ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਸਾਡੇ ਬਹੁਤ ਸਤਿਕਾਰਯੋਗ ਭਾਈ ਸੁਖਵਿੰਦਰ ਸਿੰਘ ਮੰਤਰੀ, ਜੋ ਕਿ ਅੱਜ ਇੱਥੋਂ ਜਾ ਚੁੱਕੇ ਹਨ, ਉਹਨਾਂ ਦੇ ਜਾਣ ਦਾ ਬਹੁਤ ਗੁਰਦੁਆਰਾ ਸਾਹਿਬ ਦੇ ਵਿੱਚ ਉਹਨਾਂ ਦੀ ਯਾਦ ਮਨਾਈ ਗਈ ਆ ਵੀ ਉਹ ਕਿਉਂ ਚਲੇ ਗਏ, ਕਿੱਥੇ ਚਲੇ ਗਏ, ਕਦੋਂ ਮੁੜ ਕੇ ਆਉਣਗੇ। ਉਹਨਾਂ ਦੇ ਸਾਥੀ ਭਾਈ ਸਾਰਾਗੜ੍ਹੀ ਜੀ ਆ, ਭਾਈ ਦਲਬੀਰ ਸਿੰਘ ਜੀ, ਵੇਖੋ ਅੱਜ ਕਿੰਨੇ ਵਿਰਾਗ ਦੇ ਵਿੱਚ ਇਹਨਾਂ ਨੇ ਤਬਲਾ ਵਜਾਇਆ।
ਵਾਹ ਜੀ।
ਇਹਨਾਂ ਨੇ ਬਿਲਕੁਲ ਵਿਰਾਗ ਵਿੱਚ ਮੂੰਹ ਵੀ ਉੱਤੇ ਨੂੰ ਤਾਂਹ ਚੁੱਕਿਆ ਹੋਇਆ ਵਾ। ਤੇ ਆਹ ਭਾਈ ਸਾਰਾਗੜ੍ਹੀ ਜੀ, ਤੇ ਇਹਨਾਂ ਦੀ ਯਾਦ ਦੇ ਵਿੱਚ ਇੱਕ ਕਵਿਤਾ ਲਿਖੀ ਗਈ ਹੈ, ਉਹ ਆਪ ਸੰਗਤਾਂ ਦੇ ਸਾਹਮਣੇ ਇਹ ਇੰਜ ਪੇਸ਼ ਕੀਤੀ ਜਾ ਰਹੀ ਆ। ਮੇਰਾ ਸਾਥ ਦੇ ਰਹੇ ਹਨ ਭਾਈ ਸਤਨਾਮ ਸਿੰਘ ਸੱਤਾ ਜੀ, ਇੰਜ ਪੇਸ਼ ਕੀਤੀ ਜਾ ਰਹੀ ਹੈ ਜੀ।
5 ਵਜੇ ਉੱਠ ਬੈਠਦਾ ਪਹਿਲਾਂ, ਉੱਠ ਕੇ ਜਰਾਬਾਂ ਪੈਰੀਂ ਪਾਉਂਦਾ। ਲੱਗ ਕਿਤੇ ਠੰਡ ਜਾਵੇ ਨਾ, ਮੈਂ ਤਾਂ ਵੇਖਿਆ ਜਰਾਬਾਂ ਪਾ ਕੇ ਨਹਾਉਂਦਾ।
ਪੈਰੀਂ ਡਾਂਗਾਂ ਪੁਲਿਸ ਮਾਰੀਆਂ, ਇੰਨੀ ਕੁੱਟ ਮੈਂ ਕਦੇ ਨਾ ਖਾਵਾਂ। ਮੰਤਰੀ ਦਿਲਾਂ 'ਚ ਵਸਦਾ, ਦੱਸੋ ਯਾਦਾਂ ਭਲਾ ਕਿੰਜ ਮੈਂ ਭੁਲਾਵਾਂ।
ਓ ਹੋਵੇ ਜੇ ਜ਼ੁਕਾਮ ਉਸ ਨੂੰ 13 ਜੜੀਆਂ ਤੇ ਬੂਟੀਆਂ ਮਿਲਾਵੇ, ਛਿੱਕਾਂ ਜਿਹੜਾ ਦਿਸੇ ਮਾਰਦਾ ਉਹਨੂੰ ਅੱਧਾ ਕੁ ਗਲਾਸ ਹੀ ਪਿਆਵੇ।
ਪੇਟ ਕਿੱਦਾਂ ਸਾਫ਼ ਹੋਊ ਨਾ ਲੈ ਕੇ ਚੂਰਨ ਮੈਂ ਮੂੰਹ ਦੇ ਵਿੱਚ ਪਾਵਾਂ। ਮੰਤਰੀ ਦਿਲਾਂ 'ਚ ਵਸਦਾ, ਦੱਸੋ ਯਾਦਾਂ ਭਲਾ ਕਿੰਜ ਮੈਂ ਭੁਲਾਵਾਂ।
ਓ ਸਭ ਨੂੰ ਗਿਆਨ ਦੇਵਦਾ, ਸਭ ਨੂੰ ਗਿਆਨ ਦੇਵਦਾ, ਭਾਵੇਂ ਕਿਤੇ ਕੋਈ ਰੋਕ ਕੇ ਖਲੋਵੇ। ਕਰ ਕਰ ਯਾਦ ਉਸ ਨੂੰ ਸਾਰਾ ਗੜ੍ਹੀ ਵਾਲਾ ਵਾਜੇ ਉੱਤੇ ਰੋਵੇ।
ਹੰਝੂਆਂ ਨਾਲ ਡੁੱਗੀ ਭਿੱਜ ਗਈ ਉਹਦੇ ਬਿਨਾਂ ਕਿੰਜ ਤਬਲਾ ਵਜਾਵਾਂ।
ਆਹਾ।
ਮੰਤਰੀ ਦਿਲਾਂ 'ਚ ਵਸਦਾ, ਦੱਸੋ ਯਾਦਾਂ ਭਲਾ ਕਿੰਜ ਮੈਂ ਭੁਲਾਵਾਂ।
ਓ ਲੰਗਰ ਵੀ ਸੁੰਨਾ ਹੋ ਗਿਆ ਜਿਹਦੇ ਵਿੱਚ ਤੂੰ ਸੀ ਫੋਨ ਨੂੰ ਘੁਮਾਉਂਦਾ।
ਮੰਜੇ ਨਾਲ ਲੀਰ ਬੰਨ੍ਹਤੀ, ਜਿੱਥੇ ਲੰਮਾ ਪੈ ਕੇ ਰੌਣਕਾਂ ਲਗਾਉਂਦਾ।
ਕਦੋਂ ਫੇਰਾ ਫੇਰ ਪਾਵਣਾ, ਖੜ੍ਹੇ ਤੱਕਦੇ ਆਂ ਤੇਰੀਆਂ ਰਾਵਾਂ। ਮੰਤਰੀ ਦਿਲਾਂ 'ਚ ਵਸਦਾ, ਦੱਸੋ ਯਾਦਾਂ ਭਲਾ ਕਿੰਜ ਮੈਂ ਭੁਲਾਵਾਂ।
ਓ ਸਾਰਿਆਂ ਤੋਂ ਨਿੱਕਾ ਉਂਝ ਸੀ, ਪਰ ਦਿਲ ਸੀ ਸਭਨਾਂ ਦਾ ਮੋਹਿਆ। ਮੂਲਾ ਯਾਦ ਵਿੱਚ ਸੁੱਕਦਾ, ਰਾਤੀਂ 12 ਵਜੇ ਉੱਠ ਕੇ ਤੇ ਰੋਇਆ।
ਤੈਨੂੰ ਸਾਰੇ ਯਾਦ ਕਰਦੇ, ਤੇਰੇ ਬਿਨਾਂ ਨਾ ਬਗੀਚੇ ਵਿੱਚ ਜਾਵਾਂ। ਮੰਤਰੀ ਦਿਲਾਂ 'ਚ ਵਸਦਾ, ਦੱਸੋ ਯਾਦਾਂ ਭਲਾ ਕਿੰਜ ਮੈਂ ਭੁਲਾਵਾਂ। ਮੰਤਰੀ ਦਿਲਾਂ 'ਚ ਵਸਦਾ, ਦੱਸੋ ਯਾਦਾਂ ਭਲਾ ਕਿੰਜ ਮੈਂ ਭੁਲਾਵਾਂ।